Gurdaspur ਜ਼ਿਲ੍ਹੇ ਨੇ ਪੂਰੀ ਦੁਨੀਆ ਨੂੰ ਕਈ ਨਾਮੀ ਗਾਇਕ ਦਿੱਤੇ ਹਨ, ਜਿਨ੍ਹਾਂ ਨੇ ਗੁਰਦਾਸਪੁਰ ਦਾ ਨਾਮ ਨਹੀਂ ਪੂਰੇ ਦੇਸ਼ ਦਾ ਵੀ ਨਾਮ ਰੋਸ਼ਨ ਕੀਤਾ ਹੈ। ਇਸੇ ਤਰ੍ਹਾਂ ਦਾ ਹੀ ਇੱਕ ਗਾਇਕ AP Dhillon ਹੈ, ਜਿਸ ਦਾ ਪੂਰਾ ਨਾਮ ਅੰਮ੍ਰਿਤਪਾਲ ਸਿੰਘ ਹੈ, ਪਰ ਪਿੰਡ ਵਾਲੇ ਉਸ ਨੂੰ ਪਿਆਰ ਨਾਲ ਹੈਰੀ ਕਹਿੰਦੇ ਹਨ। ਪਰ ਉਹ ਪੂਰੀ ਦੁਨੀਆ ਵਿੱਚ AP Dhillon ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਜਿਸ ਦਾ ਗੁਰਦਾਸਪੁਰ ਜ਼ਿਲ੍ਹੇ ਵਿੱਚ ਪਿੰਡ ਮੂਲਿਆਂਵਾਲ ਹੈ। ਉਸ ਦੇ ਪਿਤਾ ਪੀ ਡਬਲਿਊ ਡੀ ਵਿਭਾਗ ਵਿੱਚ ਨੌਕਰੀ ਕਰਦੇ ਹਨ ਅਤੇ ਆਪਣੇ ਪਰਿਵਾਰ ਨਾਲ ਪਿੰਡ ਵਾਲੇ ਘਰ ਵਿੱਚ ਹੀ ਰਹਿੰਦੇ ਹਨ। ਸਾਡੀ ਟੀਮ ਵੱਲੋਂ ਉਹਨਾਂ ਦੇ ਪਿੰਡ ਦੇ ਲੋਕਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹ ਕਾਫੀ ਖੁਸ਼ ਦਿਖਾਈ ਦਿੱਤੇ ਅਤੇ ਉਹਨਾਂ ਨੇ ਕਿਹਾ ਕਿ ਸਾਡੇ ਪਿੰਡ ਦੇ ਨੌਜਵਾਨ ਨੇ ਪੂਰੀ ਦੁਨੀਆ ਵਿੱਚ ਸਾਨੂੰ ਅਤੇ ਸਾਡੇ ਪਿੰਡ ਨੂੰ ਪਹਿਚਾਣ ਦਿੱਤੀ ਹੈ। ਇਸ ਕਰਕੇ ਜਦੋਂ ਅਸੀਂ ਕਿਤੇ ਬਾਹਰ ਜਾਂਦੇ ਹਾਂ ਤਾਂ ਜਦੋਂ ਲੋਕ ਸਾਨੂੰ ਪੁੱਛਦੇ ਹਨ ਕਿ ਇਹ ਮਸ਼ਹੂਰ ਗਾਇਕ ਤੁਹਾਡੇ ਪਿੰਡ ਦਾ ਹੈ, ਤਾਂ ਸਾਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ। ਪਿੰਡ ਦੇ ਲੋਕ ਪਿਆਰ ਨਾਲ ਉਸ ਨੂੰ ਹੈਰੀ ਵੀ ਕਹਿੰਦੇ ਹਨ। ਇਸ ਬਾਰੇ ਜਦੋਂ ਉਹਨਾਂ ਦੇ ਪਿੰਡ ਦੇ ਸਕੂਲ ਟੀਚਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹ ਵੀ ਕਾਫੀ ਖੁਸ਼ ਦਿਖਾਈ ਦਿੱਤੇ। ਉਹਨਾਂ ਦਾ ਕਹਿਣਾ ਸੀ ਕਿ ਕੁਝ ਦੇਰ ਪਹਿਲਾਂ AP Dhillon ਸਾਡੇ ਸਕੂਲ ਆਇਆ ਸੀ ਤੇ ਬੱਚਿਆਂ ਨੂੰ ਟੀ-ਸ਼ਰਟਾਂ ਵਗੈਰਾ ਵੰਡ ਕੇ ਗਿਆ ਸੀ ਅਤੇ ਸਾਡੇ ਨਾਲ ਵੀ ਬੈਠ ਕੇ ਕਾਫੀ ਗੱਲਾਂ ਬਾਤਾਂ ਕੀਤੀਆਂ।
ਮਾਣ ਹੁੰਦਾ ਜੀ, ਪਿੰਡ ਨੂੰ ਸਾਰੇ ਨੂੰ ਬੜਾ ਮਾਣ ਹੈ ਜੀ ਉੱਥੇ ਜੀ। ਇੱਥੇ ਆਪਣੇ ਜਵਾਨ ਹੋਇਆ ਵਾ, ਇੱਥੇ ਪਲਿਆ, ਇੱਥੇ ਖੇਡਦਾ ਰਿਹਾ ਗਲੀਆਂ 'ਚ ਅਤੇ ਪੜ੍ਹਾਈ ਵੀ ਇੱਥੇ ਕੀਤੀ ਉਹਨੇ ਅਤੇ ਬਹੁਤ ਵਧੀਆ ਜੀ, ਉਹਨੇ ਪਿੰਡ ਦਾ ਨਾਂ ਉੱਚਾ ਕੀਤਾ। ਹਾਂਜੀ, ਹੁਣ ਪੰਜਾਬ ਦਾ ਵੀ ਮ- ਆਪਣੇ ਨਾਂ ਕੀਤਾ, ਫਿਰ ਸਾਡੇ ਇੱਕ ਹਿਸਾਬ ਦਾ ਵਰਲਡ 'ਚ ਨਾਂ ਉਹਦਾ ਮਸ਼ਹੂਰ ਹੋ ਗਿਆ ਜੀ, ਪੰਜਾਬ ਦਾ ਵੀ ਕੀਤਾ ਅਤੇ ਬਹੁਤ ਵਧੀਆ ਜੀ, ਬਹੁਤ ਵਧੀਆ ਪਰਿਵਾਰ ਆ, ਬਹੁਤ ਚੰਗਾ ਪਰਿਵਾਰ ਆ ਜੀ, ਜਿਨ੍ਹਾਂ ਦਾ ਬੱਚਾ ਜੀ, ਸਾਡਾ ਹੀ ਬੱਚਾ ਜੀ।
ਆਲ ਵਰਲਡ। ਸਾਡੇ ਨਾਲੋਂ ਤਾਂ ਕਾਫੀ ਛੋਟਾ ਵਾ, ਮਤਲਬ ਕੋਈ ਦਸ ਬਾਰਾਂ ਸਾਲ ਛੋਟਾ ਹੀ ਹੋਣਾ ਵਾ। ਇੱਥੇ ਜੰਮਿਆ ਵਾ, ਇੱਥੇ ਪਲਿਆ ਹੈ ਨਾ। ਬਹੁਤ ਵਧੀਆ ਸੁਭਾਅ ਵੀ ਸਭ ਕੁਛ ਵੀ, ਮਤਲਬ ਮਤਲਬ ਵੀ ਸਟਾਰ ਨੇ ਹੈ ਨਾ ਬਣਿਆ, ਆਲ ਵਰਲਡ 'ਚ ਹੀ ਨਾਂ ਰੋਸ਼ਨ ਆ, ਸਾਡੇ ਪਿੰਡ ਦਾ ਵੀ ਨਾਂ ਰੋਸ਼ਨ ਕੀਤਾ ਹੈ ਨਾ। ਬਹੁਤ ਵਧੀਆ ਮੁੰਡਾ। ਅਸੀਂ ਹੁਣ ਬਾਹਰ ਜਾਂਦੇ ਹਾਂ ਨਾ, ਸਾਨੂੰ ਹ ਮਤਲਬ ਬਾਹਰ ਜਾਂਦੇ ਹਾਂ ਤਾਂ ਸਾਨੂੰ ਪੁੱਛਦੇ ਆ ਵੀ ਤੁਹਾਡੇ ਪਿੰਡ ਦਾ AP Dhillon, ਮਤਲਬ ਕਈ ਯਕੀਨ ਨਹੀਂ ਕਰਦੇ ਹੈਗੇ ਵੀ ਨਹੀਂ ਨਹੀਂ ਤੁਹਾਡੇ ਪਿੰਡ ਦਾ ਨਹੀਂ ਆ। ਬਾਹਰ ਦੀ ਅਸੀਂ ਬਾਹਰੋਂ ਵੀ ਮੈਂ ਹੋ ਕੇ ਆਇਆ, ਬਾਹਰਲੀ ਕੰਟਰੀ 'ਚੋਂ, ਉੱਥੇ ਜਦੋਂ ਪਤਾ ਲੱਗਦਾ ਵੀ ਵਾਕਿਆ ਤੁਹਾਡੇ ਪਿੰਡ ਦਾ ਮੁੰਡੇ ਨੇ ਨਾਂ ਰੋਸ਼ਨ ਕੀਤਾ AP Dhillon. ਉਹਨਾਂ ਦੇ ਫਾਦਰ ਸਾਹਿਬ ਆ, ਫੈਮਿਲੀ ਆ। ਹਾਂਜੀ।
ਕਾਫੀ ਨਾਮ ਵੀ ਇਹ ਵੀਰ ਨੇ ਕਮਾਇਆ ਵਾ ਇਸ ਟਾਈਮ 'ਤੇ। ਚਲੋ ਸਾਡੇ ਨਾਲ ਇੱਥੇ ਇਕੱਠੇ ਖੇਡਦੇ ਰਹੇ ਹਾਂ। ਇਹ ਵਾਲੀਬਾਲ ਦਾ ਵੀ ਵਾਹਵਾ ਸ਼ੌਕੀਨ ਸੀ, ਸਿੰਗਰ ਵੀ ਦਾ ਵੀ ਗਾਉਣ ਦਾ ਵੀ ਵਾਹਵਾ ਸ਼ੌਕੀਨ ਸੀ ਪਹਿਲਾਂ, ਅਤੇ ਫਿਲਹਾਲ ਹੁਣ ਤਾਂ ਉਹ ਵਾਹਵਾ ਉੱਚੀ ਚੜ੍ਹਾਈ 'ਚ ਜਾਣ ਡਿਆ ਵੀਰ ਸਾਡਾ। ਅਤੇ ਇੱਥੇ ਸਾਡੇ ਨਾਲ ਰਿਹਾ ਵਾ, ਇਕੱਠੇ ਖੇਡਦੇ ਰਹੇ ਹਾਂ, ਇਕੱਠੇ ਹੀ ਜਾਂਦੇ ਰਹੇ, ਆਉਂਦੇ ਰਹੇ ਹਾਂ। ਚਲੋ ਇਸ ਟਾਈਮ 'ਤੇ ਉਹ ਵੀਰ ਦੀ ਚੜ੍ਹਾਈ ਆ। ਬਹੁਤ ਜ਼ਿਆਦਾ ਮਹਿਸੂਸ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ ਕਿ ਸਾਡਾ ਵੀਰ ਨੇ ਕੋਈ ਤਰੱਕੀ ਕੀਤੀ, ਸਾਡੇ ਪਿੰਡ 'ਚੋਂ ਵੀ ਕਿਸੇ ਨੇ ਤਰੱਕੀ ਕੀਤੀ, ਨਾਂ ਰੋਸ਼ਨ ਕੀਤਾ ਸਾਡੇ ਪਿੰਡ ਦਾ। ਬੜਾ ਸਾਨੂੰ ਵੀ ਖੁਸ਼ੀ ਮਹਿਸੂਸ ਹੁੰਦੀ ਹੈ, ਫੀਲ ਕਰਦੇ ਹਾਂ ਜੀ ਨੂੰ। ਹਾਂਜੀ।
ਹਾਂਜੀ, ਆਏ ਨੇ ਸਰ।
ਅਤੇ ਬੜਾ ਬੱਚਿਆਂ ਨਾਲ ਪਿਆਰ ਕੀਤਾ ਉਹਨਾਂ ਨੇ, ਬੱਚਿਆਂ ਨੂੰ ਸਪੋਰਟਸ ਦਾ ਸਮਾਨ ਦੇ ਕੇ ਗਏ ਨੇ ਅਤੇ ਹੋਰ ਆਪਣਾ ਟੀ ਸ਼ਰਟਸ ਵਗੈਰਾ, ਹੁੱਡੀਆਂ ਦੇ ਕੇ ਗਏ ਨੇ। ਬੱਚਿਆਂ ਨਾਲ ਬੜਾ ਗਾਣੇ ਬੋਲ ਕੇ ਗਏ ਨੇ, ਬੜੇ ਪਿਆਰ ਦੇ ਨਾਲ ਰਹੇ ਨੇ, ਸਾਡੇ ਨਾਲ ਵੀ ਬੜੇ ਪਿਆਰ ਦੇ ਨਾਲ ਉਹ ਰਹੇ ਨੇ। ਮਤਲਬ ਬੜੇ ਡਾਊਨ ਟੂ ਅਰਥ ਨੇ ਉਹ, ਵਧੀਆ ਇਨਸਾਨ ਨੇ। ਗਾਇਕ ਤਾਂ ਵਧੀਆ ਹੈ ਹੀ ਹੈ, ਇਨਸਾਨ ਵੀ ਬਹੁਤ ਵਧੀਆ ਨੇ।
ਇੱਕ ਸਾਡੇ ਪਿੰਡ ਸਕੂਲ ਦਾ ਬੱਚਾ ਜਿਹੜਾ ਹੈ, ਉਹ ਐਡਾ ਵੱਡਾ ਕਲਾਕਾਰ ਬਣਿਆ ਹੈ ਔਰ ਮਤਲਬ ਵੀ ਉਹਨੇ ਸਕੂਲ 'ਚ ਆਣ ਕੇ ਆਪਣੇ ਸਕੂ ਪਿੰਡ ਦਾ ਹੀ ਨਹੀਂ, ਟੀਚਰਾਂ ਦਾ ਵੀ ਬਹੁਤ ਮਾਣ ਰੱਖਿਆ ਉਹਨੇ। ਮੀਨਸ ਇੰਨਾ ਵਧੀਆ ਉਹਨਾਂ ਗੱਲਬਾਤ ਕੀਤੀ, ਗਾਣੇ ਬੋਲੇ, ਬੱਚੇ ਵੀ ਸੀ ਉੱਥੇ, ਬੱਚਿਆਂ ਨੂੰ ਵੀ ਉਹਨਾਂ ਨੇ ਆਪਣੇ ਸਪੋਰਟਸ ਦੇ ਸਮਾਨ ਦੇ ਕੇ ਗਏ ਨੇ। ਆਪ ਵੀ ਖੇਡਾਂ ਵਿੱਚ ਬਹੁਤ ਵਧੀਆ ਸੀ ਔਰ ਨਾਲ ਦੇ ਨਾਲ ਉਹਨਾਂ ਨੇ ਮੀਨਸ ਆਸੇ ਪਾਸੇ ਦੇ ਲੋਕ ਇੱਥੇ ਜਦੋਂ ਆਏ, ਉਹਨਾਂ ਨੇ ਬਹੁਤ ਖੁਸ਼ੀ ਮਹਿਸੂਸ ਕੀਤੀ ਕਿ ਸਾਡੇ ਇਹ ਮਤਲਬ ਵੀ ਇੰਨੇ ਵੱਡਾ ਕਲਾਕਾਰ ਹੋਣ ਦੇ ਬਾਵਜੂਦ ਵੀ ਉਹ ਮਤਲਬ ਵੀ ਇੰਨਾ ਡਾਊਨ ਟੂ ਅਰਥ ਸੀ ਕਿ ਆਣ ਕੇ ਮਤਲਬ ਵੀ ਬੱਚਿਆਂ ਨਾਲ ਮਿਲਿਆ ਵਾ, ਟੀਚਰਸ ਨਾਲ ਮਿਲਿਆ ਵਾ। ਉਹ ਇੱਦਾਂ ਲੱਗਦਾ ਨਹੀਂ ਸੀ ਕਿ ਓਪਰਾ ਵਾ, ਮੀਨਸ ਇੱਦਾਂ ਲੱਗਦਾ ਆਪਣਾ ਹੀ ਮੀਨਸ ਸਕੂਲ ਦਾ ਹੀ, ਇੱਥੋਂ ਦਾ ਹੀ ਹੈ। ਸੋ ਇਹ ਬਹੁਤ ਮਾਣ ਮਾਣ ਵਾਲੀ ਗੱਲ ਸਾਡੇ ਵਾਸਤੇ ਔਰ ਸਾਡੇ ਪਿੰਡ ਵਾਸਤੇ।
ਜਾਣਦੇ ਜਾਣਦੇ AP Dhillon ਨੂੰ, ਸਾਡੇ ਉਹ ਸਾਡੇ ਉਹਦੇ ਨਾਲ ਵਿਆਹ ਸ਼ਾਦੀਆਂ 'ਚ ਆਉਂਦੇ ਜਾਂਦੇ ਆ ਸਾਰੇ ਹੀ। ਉਹ ਗੱਲ ਵੀ ਪ੍ਰੋਗਰਾਮਾਂ ਦੇ ਵਿੱਚ ਹੁਣ ਵੀ ਪਾਰਟੀਆਂ ਕੀਤੀਆਂ, ਹੁਣ ਵੀ ਗਏ ਹਾਂ। ਪਹਿਲੇ ਤਾਂ ਉਹਦੇ ਨੂੰ ਛੋਟਾ ਜਿਹਾ ਹੀ ਹੈਰੀ ਹੈਰੀ ਕਹਿੰਦੇ ਸੀਗੇ। ਹਾਂ, ਤੇ ਉਹ ਤੂੰ ਰਹਿਣ ਦੋ ਤੁਸੀਂ ਉਹਦਾ ਨਾਂ, ਹੁਣ ਤੇ AP Dhillon ਹੀ ਮਸ਼ਹੂਰ ਹੈ ਰਿਸ਼ਤੇਦਾਰਾਂ ਤੱਕ, ਦੂਰ ਤੱਕ। ਹਾਂਜੀ, ਉਹ ਨਿੱਕਾ ਜਿਹਾ ਹੁੰਦਾ ਸੀ ਤੇ ਐਵੇਂ ਉਧਰ ਉਧਰ ਹੀ ਕਰਦੇ ਰਹਿੰਦੇ ਹੁੰਦੇ ਹਾਂ। ਹੁਣ ਤੇ ਵਧੀਆ ਜੀ, ਵਧੀਆ ਹੁੰਦਾ ਕਿ ਬੱਚਾ ਜਦੋਂ ਆਪਣੇ ਪਿੰਡ ਦਾ ਹੋਵੇ, ਰੋਸ਼ਨ ਤਾਂ ਹੋਵੇ, ਨਾ ਕਰੇ ਤੇ ਖੁਸ਼ੀ ਹੁੰਦੀ ਕੀ ਆ।
ਮਹਿਸੂਸ ਹੁੰਦਾ ਜੀ ਸਾਡੇ ਪਿੰਡ ਦਾ ਵਾ, ਨਾਂ ਉੱਚਾ ਕੀਤਾ, ਰੋਸ਼ਨ ਕੀਤਾ ਨਾਂ ਉਹਨੇ ਜੀ ਮੁੰਡੇ ਨੇ, ਬਹੁਤ ਵਧੀਆ ਜੀ। ਕਾਫੀ ਕੰਮ ਹੋਇਆ ਜੀ, ਵੇਖ ਲਓ ਹੁਣ ਜਿੱਦਾਂ ਵਾ ਵੀ ਸੜਕਾਂ ਸੁੜਕਾਂ ਉਹਨਾਂ ਦੇ ਫਾਦਰ ਨੇ ਪੱਕੀਆਂ ਕੀਤੀਆਂ ਹੋਈਆਂ ਆਹ ਵਾਲੀਆਂ, ਅਤੇ ਬਾਕੀ ਹੋਰ ਵੀ ਜਿੱਥੇ ਕਨਵੈਂਟ ਸਕੂਲ 'ਚ ਪੜ੍ਹਦਾ ਸੀ ਉੱਥੇ ਵੀ ਉਹਨਾਂ ਨੇ ਕਾਫੀ ਕੀਤੀ ਹੈ, ਮਤਲਬ ਕਿ ਆਪਣਾ ਦਿੱਤੇ ਪੈਸੇ ਪੂਸੇ ਕਾਫੀ ਦਿੱਤੇ ਉਹਨਾਂ ਨੇ। ਹਾਂਜੀ ਹਾਂਜੀ, ਨਹੀਂ ਬਹੁਤ ਵਧੀਆ, ਬਹੁਤ ਵਧੀਆ ਮਹਿਸੂਸ ਹੁੰਦਾ ਜੀ, ਪਿੰਡ ਦੀ ਸ਼ਾਨ ਆ ਜੀ ਆਪਣੇ ਦੀ, ਵਧੀਆ ਮਹਿਸੂਸ ਹੁੰਦਾ।